ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਵਾਟਰਮੈਲਨ ਦਾ ਜੂਸ। ਤੇ ਇੱਥੇ ਮੈਂ ਢਾਈ ਕਿਲੋ ਤਰਬੂਜ ਲਿਆ ਸੀ। ਤਰਬੂਜ ਨੂੰ ਆਪਾਂ ਧੋ ਲਿਆ ਸੀ ਤੇ ਤਰਬੂਜ ਨੂੰ ਹੁਣ ਆਪਾਂ ਇਹਨੂੰ ਕੱਟਾਂਗੇ। ਸੈਂਟਰ ਦੇ ਵਿੱਚੋਂ ਆਪਾਂ ਇਹਨੂੰ ਕੱਟ ਦੇਵਾਂਗੇ। ਤਰਬੂਜ ਨੂੰ ਆਪਾਂ ਕੱਟ ਲਿਆ ਸੀ। ਤਰਬੂਜ ਨੂੰ ਆਪਾਂ ਇਹਨੂੰ ਸਾਰੇ ਨੂੰ ਕੱਟ ਕੇ ਤਿਆਰ ਕਰਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ। ਤਰਬੂਜ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਸੀ ਤੇ ਤਰਬੂਜ ਆਪਾਂ ਇਸ ਤਰ੍ਹਾਂ ਦੇ ਪੀਸਾਂ ਵਿੱਚ ਆਪਾਂ ਤਰਬੂਜ ਨੂੰ ਕੱਟ ਲਿਆ ਸੀ। ਤੇ ਇਸ ਤਰ੍ਹਾਂ ਆਪਾਂ ਜੇ ਆਪਾਂ ਖਾਣਾ ਹੋਵੇ ਤਾਂ ਆਪਾਂ ਇਸ ਤਰ੍ਹਾਂ ਹੀ ਕੱਟ ਕੇ ਤਿਆਰ ਕਰਾਂਗੇ ਤੇ ਇਸ ਤਰ੍ਹਾਂ ਹੀ ਆਪਾਂ ਫੜ ਕੇ ਇਹਨੂੰ ਤੇ ਖਾ ਸਕਦੇ। ਬਹੁਤ ਵਧੀਆ ਇਹਦੀ ਇਸ ਤਰ੍ਹਾਂ ਕਟਿੰਗ ਹੁੰਦੀ ਹੈ ਤਰਬੂਜ ਦੀ। ਤੇ ਜੇ ਆਪਾਂ ਤਰਬੂਜ ਨੂੰ ਖਾਣਾ ਹੋਵੇ, ਬੀ ਆਪਾਂ ਇਹਦੇ ਸਾਰੇ ਕੱਢ ਕੇ ਤੇ ਫੇਰ ਆਪਾਂ ਇਹਨੂੰ ਖਾ ਸਕਾਂਗੇ। ਤੇ ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਕੱਟ ਦਵਾਂਗੀ। ਤੁਸੀਂ ਦੇਖ ਸਕਦੇ ਆਪਾਂ ਕਿੰਨੀ ਵਧੀਆ ਇਹਦੀ ਕਟਿੰਗ ਕਰਕੇ ਰੱਖ ਲਿਆ ਸੀ। ਤੇ ਹੁਣ ਮੈਂ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਦਵਾਂਗੀ। ਤੇ ਬਹੁਤ ਵਧੀਆ ਇਸ ਤਰ੍ਹਾਂ ਆਸਾਨੀ ਨਾਲ ਕਟਿੰਗ ਇਹਦੀ ਹੋ ਜਾਂਦੀ ਤਰਬੂਜ ਦੀ। ਤੇ ਬੀਜ ਜਿਹੜੇ ਆਪਾਂ ਬੀਜ ਆਪਾਂ ਨਹੀਂ ਕੱਢਾਂਗੇ, ਬੀਜ ਆਪਾਂ ਵਿੱਚੇ ਰਹਿਣ ਦੇਵਾਂਗੇ। ਤਰਬੂਜ ਨੂੰ ਮੈਂ ਪਲੇਟ ਵਿੱਚ ਰੱਖ ਲਵਾਂਗੀ, ਜਿਹੜੇ ਆਪਾਂ ਪੀਸ ਕੱਟ ਕੇ ਤਿਆਰ ਕਰ ਲਏ ਸੀ। ਤੇ ਇੱਥੇ ਆਪਾਂ ਸਾਰਾ ਤਰਬੂਜ ਕੱਟ ਲਵਾਂਗੇ। ਇੱਥੇ ਮੈਂ ਤਰਬੂਜ ਨੂੰ ਕੱਟ ਲਿਆ ਸੀ। ਤਰਬੂਜ ਨੂੰ ਹੁਣ ਆਪਾਂ ਮਿਕਸੀ ਜੱਗ ਵਿੱਚ ਪਾ ਦੇਵਾਂਗੇ।
ਤੇ ਬੀਜ ਵੈਸੇ ਮੈਂ ਕੱਢ ਦਿੱਤੇ ਸੀ, ਜਿਹੜਾ ਕੋਈ ਬੀਜ ਰਹਿ ਵੀ ਗਿਆ ਉਹ ਆਪਾਂ ਵਿੱਚ ਹੀ ਇਹਦੇ ਵਿੱਚ ਆਪਾਂ ਨੂੰ ਜੂਸ ਬਣਾ ਲਾਂਗੇ। ਤੇ ਆਪਾਂ ਜਦੋਂ ਬੀਜ ਵਿੱਚ ਹੋਣ ਫਿਰ ਆਪਾਂ ਰੁਕ ਰੁਕ ਕੇ ਮਿਕਸੀ ਨੂੰ ਚਲਾਵਾਂਗੇ ਤੇ ਜਿਹੜੇ ਬੀਜ ਆ ਉਹ ਨਾ ਸਬੂਤੇ ਹੀ ਰਹਿਣਗੇ, ਗ੍ਰੈਂਡ ਨਾ ਹੋਣ। ਹੁਣ ਅਸੀਂ ਮਿਕਸੀ ਨੂੰ ਰੁਕ ਰੁਕ ਕੇ ਚਲਾਵਾਂਗੇ ਦੋ ਦੋ ਮਿੰਟ ਬਾਅਦ। ਜੂਸ ਨੂੰ ਆਪਾਂ ਸਿਰਫ ਦੋ ਤਿੰਨ ਮਿੰਟ ਵਾਸਤੇ ਗ੍ਰਾਈਂਡ ਕੀਤਾ ਸੀ, ਕਿਉਂਕਿ ਤਰਬੂਜ ਅੱਗੇ ਪੋਲਾ ਹੁੰਦਾ ਆ। ਤੇ ਵੇਖੋ ਬੀਜ ਜਿਹੜੇ ਆਪਾਂ ਰੁਕ ਰੁਕ ਕੇ ਚਲਾਏ, ਬੀਜ ਸਬੂਤੇ ਦਿਖਦੇ ਪਏ। ਤੇ ਹੁਣ ਆਪਾਂ ਇਹਨੂੰ ਪੁਣ ਲਵਾਂਗੇ ਬੋਲ ਵਿੱਚ ਕੱਢ ਕੇ। ਇੱਥੇ ਰੱਖੇ ਆਪਾਂ ਛਾਨਣੀ, ਛਾਨਣੀ ਦੇ ਵਿੱਚ ਇਹਨੂੰ ਪੁਣ ਪੁਣ ਲਵਾਂਗੇ। ਤੇ ਚਮਚੇ ਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਹਿਲਾ ਲਵਾਂਗੇ। ਜੂਸ ਨੂੰ ਆਪਾਂ ਸਾਰਾ ਪੁਣ ਲਿਆ ਸੀ ਤੇ ਆਹ ਬੀਜ ਦੇਖੋ ਤੁਸੀਂ, ਬੀਜ ਨੂੰ ਆਪਾਂ ਰੋਕ ਰੋਕ ਕੇ ਚਲਾਈ ਤਾਂ ਕਰਕੇ ਬੀਜ ਜਿਹੜੇ ਸਬੂਤੇ ਰਹੇ ਆ। ਤੇ ਹੁਣ ਆਪਾਂ ਇਹਨਾਂ ਨੂੰ ਗਲਾਸਾਂ ਵਿੱਚ ਪਾ ਦੇਵਾਂਗੇ। ਇੱਥੇ ਲਏ ਜੀ ਆਪਾਂ ਜੂਸ ਵਾਲੇ ਗਲਾਸ ਤੇ ਹੁਣ ਇਹਨਾਂ ਦੇ ਵਿੱਚ ਆਪਾਂ ਜੂਸ ਨੂੰ ਪਾ ਦੇਵਾਂਗੇ। ਤੇ ਜਿਹੜਾ ਜੂਸ ਆ ਇਹ ਬਹੁਤ ਵਧੀਆ, ਤਰਬੂਜ ਗਰਮੀਆਂ ਵਿੱਚ ਠੰਡਾ ਠੰਡਾ ਹੁੰਦਾ ਆ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਆ ਤੇ ਆਪਣੇ ਸਰੀਰ ਨੂੰ ਇਹ ਪਾਣੀ ਦੀ ਕਮੀ ਪੂਰੀ ਕਰਦਾ ਹੈ ਤਰਬੂਜ। ਸ਼ਰਬਤ ਨੂੰ ਆਪਾਂ ਗਲਾਸਾਂ ਵਿੱਚ ਪਾ ਲਿਆ ਤੇ ਇਹਦੇ ਵਿੱਚ ਖੰਡ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਤਰਬੂਜ ਜਿਹੜਾ ਉਹ ਬਹੁਤ ਮਿੱਠਾ ਹੁੰਦਾ ਆ। ਤੇ ਆਪਾਂ ਬਣਾਵਾਂਗੇ ਇੱਕ ਨਮਕ ਵਾਲਾ, ਤੇ ਇੱਥੇ ਮੈਂ ਕਾਲਾ ਨਮਕ ਲਿਆ ਸੀ, ਥੋੜਾ ਜਿਹਾ ਨਮਕ ਪਾ ਦਿੱਤਾ ਸੀ ਇਹਦੇ ਵਿੱਚ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਚਾਟ ਮਸਾਲਾ। ਤੇ ਜੇ ਆਪਾਂ ਨੂੰ ਜ਼ਿਆਦਾ ਠੰਡਾ ਪਸੰਦ ਕਰਦੇ ਤੇ ਆਪਾਂ ਇਹਦੇ ਵਿੱਚ ਬਰਫ਼ ਨੂੰ ਐਡ ਕਰ ਦੇਵਾਂਗੇ।
ਤੇ ਇੱਕ ਆਪਾਂ ਬਣਾਇਆ ਸਿੰਪਲ ਤੇ ਇੱਕ ਬਣਾਇਆ ਆਪਾਂ ਨਮਕ ਪਾ ਕੇ। ਤੇ ਤਰਬੂਜ ਜਿਹੜਾ ਜੂਸ ਹੈ ਤਰਬੂਜ ਦਾ ਬਹੁਤ ਵਧੀਆ, ਇਹ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਆ। ਤਰਬੂਜ ਖਾਣਾ ਵੀ ਬਹੁਤ ਸਾਰਿਆਂ ਨੂੰ ਪਸੰਦ ਆਉਂਦਾ ਗਰਮੀ ਵਿੱਚ, ਇਹ ਗਰਮੀ ਵੀ ਕੱਟਦਾ ਆ, ਠੰਡਾ ਠੰਡਾ ਹੁੰਦਾ। ਤੇ ਦੋਨੇ ਆਪਾਂ ਮਿਕਸ ਕਰ ਦਿੱਤੇ, ਠੰਡੇ ਕੂਲ ਕੂਲ ਹੋ ਗਏ। ਤੇ ਹੁਣ ਆਪਾਂ ਇਹਦੇ ਵਿੱਚ ਪੁਦੀਨੇ ਨੂੰ ਲਾ ਦੇਵਾਂਗੇ, ਪੁਦੀਨੇ ਦੀਆਂ ਪੱਤੀਆਂ ਸਜਾਵਟ ਲਈ। ਤੇ ਜੇ ਤੁਹਾਨੂੰ ਮੇਰੇ ਤਰਬੂਜ ਦੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਆਪਾਂ ਅੱਧਾ ਤਰਬੂਜ ਰੱਖ ਲਿਆ ਸੀ ਤੇ ਆਪਾਂ ਦੋ ਗਲਾਸ ਹੀ ਬਣਾਉਣੇ ਸੀ, ਤੇ ਮੈਂ ਇਹ ਤਰਬੂਜ ਦੇ ਵਿੱਚੋਂ ਦੋ ਗਲਾਸ ਬਣਾਏ ਤੇ ਇੰਨਾ ਤਰਬੂਜ ਆਪਾਂ ਰਹਿਣ ਦਿੱਤਾ ਸੀ। ਤੇ ਦੋ ਅੱਧੇ ਤਰਬੂਜ ਦੇ ਵਿੱਚੋਂ ਦੋ ਗਲਾਸ ਬਹੁਤ ਵਧੀਆ ਜੂਸ ਬਣ ਕੇ ਤਿਆਰ ਹੋਇਆ ਆ। ਤੇ ਜੇ ਤੁਹਾਨੂੰ ਮੇਰੇ ਜੂਸ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਜੀ, ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।